ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਮੈਂ ਪਰਮਿੰਦਰਜੀਤ ਸਿੰਘ, ਮੇਰੇ ਨਾਲ ਨੇ ਢਿੱਲੋਂ ਸਾਹਿਬ। ਰੋਜ਼ ਦੀ ਤਰ੍ਹਾਂ ਆਪਾਂ ਇਸ ਵੇਲੇ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ ਖਬਰਾਂ ਚੋਂ ਖਬਰ। ਅੱਜ ਖਬਰ ਕੁਝ ਸਾਡੀ ਮਤਲਬ ਹੋਰ ਤਰ੍ਹਾਂ ਦੀ ਹੈ, ਵੱਖਰੇ ਢੰਗ ਦੀ ਖਬਰ ਹੈ ਤੇ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਵਿਚਾਰ ਢਿੱਲੋਂ ਸਾਹਿਬ, ਵਿਸ਼ਲੇਸ਼ਣ ਢਿੱਲੋਂ ਸਾਹਿਬ ਕਰਨਗੇ। ਢਿੱਲੋਂ ਸਾਹਿਬ ਨੂੰ ਫਤਿਹ ਬੁਲਾਉਂਦੇ ਹਾਂ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ ਸੀਗੇ ਜੀ, ਉਹਦੇ ਬਾਰੇ ਪੰਜਾਬ ਸਰਕਾਰ ਨੇ ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਸਿੰਘ। ਦੂਜੀ ਹੁਣ ਇਹ ਨਹੀਂ ਸਮਝ ਇਹ ਦਿਨੋਂ ਦਿਨ ਮਾਮਲਾ ਜਿਹੜਾ ਇਹ ਉਲਝਦਾ ਜਾ ਰਿਹਾ, ਕੀ ਕਾਰਨ ਹੈ, ਕੀ ਗੱਲਬਾਤ ਹੈ, ਇਹਦੇ ਵਿੱਚ ਕੀ ਹੋ ਰਿਹਾ ਜੀ? ਇਹ ਤੁਸੀਂ ਸਾਡੇ ਜਿਹੜੇ ਦਰਸ਼ਕ ਜਾਂ ਸਾਡੇ ਸੁਣਨ ਵਾਲੇ ਸਰੋਤੇ ਆ ਉਹਨਾਂ ਨੂੰ ਵਿਸ਼ਲੇਸ਼ਣ ਕਰਕੇ ਦੱਸੋ ਖਬਰ ਦੇ ਵਿੱਚ ਕੀ ਹੈ
ਅਸਲ 'ਚ ਪ੍ਰਵਿੰਦਰ, ਗੱਲ ਇਹ ਹੈ ਕਿ ਮਾਮਲਾ ਹੁਣ ਨਹੀਂ ਉਲਝਿਆ ਤੇ ਉਲਝੂਗਾ, ਹੋਰ ਉਲਝੂਗਾ ਤੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੱਕ ਉਲਝਦਾ ਰਹੂਗਾ।
ਜੀ। ਠੀਕ ਹੈ ਜੀ।
ਔਰ ਇਹਦੇ ਵਾਸਤੇ ਨੈਰੇਟਿਵ ਜਿਹੜਾ ਸੈੱਟ ਕੀਤਾ ਜਾ ਰਿਹਾ ਉਹ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਵੇਲੇ ਕਿਸ ਮੁੱਦੇ ਦੇ ਉੱਤੇ ਇਲੈਕਸ਼ਨ ਲੜੀ ਜਾਵੇ। ਇਹ ਰੂਲਿੰਗ ਪਾਰਟੀ ਵਾਲੇ ਪਾਸਿਓਂ ਆਮ ਆਦਮੀ ਪਾਰਟੀ ਵੱਲੋਂ ਯਤਨ ਕੀਤਾ ਜਾ ਰਿਹਾ।
ਯਤਨ ਕੀਤਾ ਜਾਵੇ, ਬਿਲਕੁਲ
ਔਰ ਇਹ ਯਤਨ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਤੁਸੀਂ ਜਦੋਂ ਵੀ ਕੋਈ ਬੰਦਾ ਬੋਲਦਾ ਹੈ, ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਬੋਲੇ, ਚਾਹੇ ਉਹ ਦਿੱਲੀ ਵਾਲੇ ਬੋਲਣ, ਚਾਹੇ ਮੁੱਖ ਮੰਤਰੀ ਸਾਹਿਬ ਬੋਲਣ, ਇੱਕ ਗੱਲ ਤੁਸੀਂ ਨੋਟ ਕੀਤੀ ਹੋਣੀ ਹੈ ਕਿ ਨਿਸ਼ਾਨੇ ਤੇ ਨਾ ਤਾਂ ਕਾਂਗਰਸ ਪਾਰਟੀ ਹੁੰਦੀ ਹੈ, ਨਾ ਭਾਰਤੀ ਜਨਤਾ ਪਾਰਟੀ ਹੁੰਦੀ ਹੈ, ਉਹਨਾਂ ਦੇ ਨਿਸ਼ਾਨੇ ਦੇ ਉੱਤੇ ਅਕਾਲੀ ਦਲ ਹੁੰਦਾ।
ਜੀ, ਬਿਲਕੁਲ ਜੀ, ਜੀ ਅਕਾਲੀ ਦਲ ਹੈ, ਬਿਲਕੁਲ ਜੀ।
ਇੱਕ ਤਾਂ ਨੁਕਤਾ ਇਹ ਹੈ।
ਇਹ ਹੈ।
ਦੂਜਾ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਜਿਹੜਾ ਨੈਰੇਟਿਵ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਸਿਰਜਿਆ ਗਿਆ ਸੀ, ਉਸ ਨੈਰੇਟਿਵ ਦੀ ਵਜ੍ਹਾ ਕਾਰਨ ਕਿਸੇ ਧਿਰ ਨੂੰ ਫਾਇਦਾ ਹੋਇਆ ਤੇ ਕਿਸੇ ਧਿਰ ਨੂੰ ਹੋਇਆ ਨੁਕਸਾਨ।
ਜੀ, ਨੁਕਸਾਨ, ਠੀਕ ਹੈ ਜੀ।
ਆਪਾਂ ਇਸ ਗੱਲ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਹੈ, ਇਹਨਾਂ ਦਾ ਮੁੱਢ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਤੋਂ ਜਦੋਂ ਗੁਰੂ ਸਾਹਿਬ ਦਾ ਸਰੂਪ ਚੋਰੀ ਕੀਤਾ ਗਿਆ ਉਦੋਂ ਵੱਜਿਆ ਸੀ।
ਜੀ, ਜੀ
ਪਹਿਲਾਂ ਸਰੂਪ ਚੋਰੀ ਹੋਇਆ, ਫਿਰ ਚੋਰੀ ਹੋਣ ਤੋਂ ਬਾਅਦ ਸਰੂਪ ਦੇ ਕੁਝ ਬੰਦਿਆਂ ਨੇ, ਜਿਹੜੇ ਸਮਾਜ ਵਿਰੋਧੀ ਤੱਤ ਸੀ ਜਾਂ ਆਪਾਂ ਕਹਿ ਦਈਏ ਗੁਰੂ ਦੋਖੀ ਸੀ, ਉਹਨਾਂ ਨੇ ਇਸ਼ਤਿਹਾਰ ਲਾਏ ਬਰਗਾੜੀ ਦੇ ਆਲੇ ਦੁਆਲੇ, ਹੱਥ ਲਿਖਤ ਇਸ਼ਤਿਹਾਰ।
ਬਿਲਕੁਲ ਜੀ। ਆਲੇ ਦੁਆਲੇ ਜੀ।
ਉਹਨਾਂ ਇਸ਼ਤਿਹਾਰਾਂ ਦੇ ਰਾਹੀਂ ਸਿੱਖ ਪੰਥ ਨੂੰ ਇਹ ਨਿਹੋਰਾ ਦਿੱਤਾ ਗਿਆ ਕਿ ਤੁਹਾਡਾ ਗੁਰੂ ਜੇ ਐਡਾ ਤਾਕਤਵਰ ਹੈ ਤਾਂ ਸਾਡੇ ਕਬਜ਼ੇ ਦੇ ਵਿੱਚੋਂ ਆਜ਼ਾਦ ਹੋ ਕੇ ਦਿਖਾਓ, ਜਾਂ ਫਿਰ ਤੁਸੀਂ ਏਦਾਂ ਕਰੋ ਕਿ ਤੁਸੀਂ ਆਪਣੇ ਗੁਰੂ ਦਾ ਜਿਹੜਾ ਸਰੂਪ ਹੈ ਉਹ ਫਲਾਣੇ ਡੇਰੇ 'ਚ ਫਲਾਨੀ ਥਾਂ ਤੇ ਹੈ, ਉੱਥੇ ਜਾਓ, ਨਾਲੇ ਤਾਂ ਆਪਣਾ ਸਰੂਪ ਲੈ ਆਓ ਤੇ ਨਾਲੇ ਦਸ ਹਜ਼ਾਰ ਰੁਪਇਆ ਇਨਾਮ ਲੈ ਆਓ।
ਆਜ਼ਾਦ ਹੋ ਗਿਆ, ਨਾਮ,
ਇਹ ਇੱਕ ਚੁਣੌਤੀ ਦਿੱਤੀ ਗਈ ਸੀ ਸਿੱਖ ਪੰਥ ਨੂੰ। ਉਸ ਵੇਲੇ ਕੁਝ ਲੋਕਾਂ ਨੇ ਇੱਕ ਤੱਥ ਖੋਜ ਕਮੇਟੀ ਬਣਾਈ ਸੀ ਤੇ ਉਸ ਤੱਥ ਖੋਜ ਕਮੇਟੀ ਦੇ ਵਿੱਚ ਉਹਨਾਂ ਨੇ ਇਸ਼ਾਰਾ ਕੀਤਾ ਸੀ ਕੁਝ ਬੰਦਿਆਂ ਵੱਲ ਕਿ ਆਹ ਬੰਦੇ ਹੋ ਸਕਦੇ ਆ, ਲੇਕਿਨ ਵੇਲੇ ਦੀ ਸਰਕਾਰ ਜਿਹੜੀ ਸੀ ਅਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਜੀ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਔਰ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੁੰਦੇ ਸੀ ਤੇ ਗ੍ਰਹਿ ਵਿਭਾਗ ਸੁਖਬੀਰ ਸਿੰਘ ਬਾਦਲ ਕੋਲ ਸੀ।
ਠੀਕ ਹੈ ਜੀ, ਬਾਦਲ ਬਾਦਲ ਕੋਲ ਸੀ,
ਉਹਨਾਂ ਦਿਨਾਂ 'ਚ ਚਰਨਜੀਤ ਸਿੰਘ ਉੱਥੇ ਲੱਗਿਆ ਹੁੰਦਾ ਸੀ ਐਸਐਸਪੀ ਫਰੀਦਕੋਟ।
ਫਰੀਦਕੋਟ ਜੀ।
ਇਹ ਮਾਮਲਾ ਜਦੋਂ ਪ੍ਰਕਾਸ਼ ਦੇ ਵਿੱਚ ਆ ਗਿਆ ਤੇ ਵੱਖ-ਵੱਖ ਥਾਵਾਂ ਦੇ ਉੱਤੋਂ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ ਕਿ ਫਲਾਣੇ ਬੰਦੇ ਹੋ ਸਕਦੇ, ਕਿਹਦੀ ਮਤਲਬ ਦੁਸ਼ਮਣੀ ਹੋ ਸਕਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਲ?
ਜੀ
ਆਮ ਬੰਦੇ ਦੀ ਤਾਂ ਕੋਈ ਦੁਸ਼ਮਣੀ ਨਹੀਂ ਹੋ ਸਕਦੀ, ਕਿਸੇ ਧਰਮ ਵਿਸ਼ੇਸ਼ ਦੀ ਵੀ ਨਹੀਂ ਹੋ ਸਕਦੀ।
ਬਿਲਕੁਲ ਜੀ, ਕਿਸੇ ਦੀ ਕੁਛ ਨਹੀਂ ਨਹੀਂ ਹੋ ਸਕਦੀ।
ਪਰ ਕਿਉਂਕਿ ਉਸ ਵੇਲੇ ਗੱਲ ਇਹ ਆ ਗਈ ਸੀ ਸਾਹਮਣੇ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਜਿਹੜੀ ਇੱਕ ਰਿਆਇਤ ਦਿੱਤੀ ਗਈ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਰਿਆਇਤ ਦਾ ਇੱਕ ਵੱਡਾ ਕਾਰਨ ਵੀ ਸੀ, ਕਿਉਂਕਿ ਡੇਰਾ ਮੁਖੀ ਨੇ ਇੱਕ ਫਿਲਮ ਬਣਾਈ ਸੀ ਤੇ ਉਹ ਫਿਲਮ ਜਿਹੜੀ ਹੈ ਪੰਜਾਬ ਦੇ ਵਿੱਚ ਚੱਲ ਨਹੀਂ ਸਕਦੀ ਸੀ।
ਜੀ, ਕਾਰਨ ਵੀ ਸੀ, ਚੱਲ ਨਹੀਂ ਸਕਦੀ, ਬਿਲਕੁਲ
ਚੱਲ ਇਸ ਕਰਕੇ ਨਹੀਂ ਸਕਦੀ ਸੀ ਕਿ ਡੇਰਾ ਮੁਖੀ ਰਾਮ ਰਹੀਮ ਨੂੰ ਪੰਥ ਦੇ ਵਿੱਚੋਂ ਛੇਕਿਆ ਹੋਇਆ ਸੀ।
ਛੇਕਿਆ ਹੋਇਆ ਸੀ,
ਜਿਹੜਾ ਬੰਦਾ ਪੰਥ ਦੇ ਵਿੱਚੋਂ ਛੇਕਿਆ ਹੋਵੇ ਤੇ ਪੰਥ ਦੀ ਬਹੁ ਗਿਣਤੀ ਵਾਲੀ ਧਰਤੀ ਦੇ ਉੱਤੇ ਉਹਦੀਆਂ ਫਿਲਮਾਂ ਚੱਲਣ ਇਹ ਸੰਭਵ ਹੀ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ ਜੀ, ਬਿਲਕੁਲ
ਸਿੱਖ ਕਦੋਂ ਬਰਦਾਸ਼ਤ ਕਰਦੇ ਸੀ ਕਿ ਉਹ ਫਿਲਮ ਚੱਲੇ, ਉਹਦਾ ਵਿਰੋਧ ਹੋ ਰਿਹਾ ਸੀ।
ਵਿਰੋਧ ਹੋ ਰਿਹਾ,
ਤਾਂ ਉਸ ਵੇਲੇ ਫਿਰ ਰਾਹ ਕੱਢਿਆ ਕਿ ਇਹਦਾ ਕੀ ਰਾਹ ਕੱਢਿਆ ਜਾਵੇ ਕਿ ਇਹਦੀ ਪਹਿਲਾਂ ਪੰਥ 'ਚ ਵਾਪਸੀ ਕਰਾਈ ਜਾਵੇ।
ਪੰਥ 'ਚ ਵਾਪਸੀ
ਤੇ ਪੰਥ 'ਚ ਵਾਪਸੀ ਕਰਵਾਉਣ ਵਾਸਤੇ ਇੱਕ ਚਿੱਠੀ ਹੈ ਜਿਹੜੀ ਉਹਦੇ ਤੇ ਬੜਾ ਰੌਲਾ ਪਿਆ ਕਿ ਚਿੱਠੀ ਦੇ ਵਿੱਚ ਲਿਖਿਆ ਕੁਝ ਹੋਰ ਸੀ, ਗਾਹ ਦੇ ਵਿੱਚ ਆ ਕੇ ਫਿਰ ਉੱਥੇ ਸੋਧ ਵਗੈਰਾ ਹੋਰ ਕੀਤੀ ਗਈ, ਉਹਦੇ ਨਾਲ ਇੱਕ ਬਹੁਤ ਵੱਡਾ ਅਡੰਬਰ ਖੜਾ ਹੋ ਗਿਆ ਸੀ।
ਜੀ।
ਲੇਕਿਨ ਬਾਵਜੂਦ ਇਸ ਗੱਲ ਦੇ ਕਿ ਭਾਵੇਂ ਉਹਨੂੰ ਮਾਫ ਕਰ ਦਿੱਤਾ ਸੀ, ਉਹਨੂੰ ਸਿੱਖ ਪੰਥ ਨੇ ਪ੍ਰਵਾਨ ਨਹੀਂ ਸੀ ਕੀਤਾ।
ਨਹੀਂ ਕੀਤਾ, ਠੀਕ ਹੈ
ਔਰ ਇਹਦੇ ਬਾਵਜੂਦ ਵੀ ਕਿ ਉਹਨੇ ਬੰਦੇ ਨੇ ਕੋਈ ਮਾਫੀ ਨਹੀਂ ਮੰਗੀ ਸੀ, ਅਕਾਲ ਤਖਤ ਸਾਹਿਬ ਤੋਂ ਜਿਹੜੀ ਮਾਫੀਨਾਮਾ ਹੋਇਆ ਸੀ ਉਹ ਇੱਕ ਪਾਸੜੀ ਹੋਇਆ ਸੀ। ਉਹਦਾ ਐਡਾ ਵੱਡਾ ਵਿਰੋਧ ਹੋਇਆ ਕਿ ਚੱਬਾ ਪਿੰਡ ਹੈ ਤਰਨ ਤਾਰਨ ਦੇ ਕੋਲ, ਉੱਥੇ ਇੱਕ ਸਰਬੱਤ ਖਾਲਸਾ ਹੋਇਆ ਸੀ ਔਰ ਉਸ ਸਰਬੱਤ ਖਾਲਸੇ ਦੇ ਵਿੱਚ ਮੈਂ ਵੀ ਉਚੇਚੇ ਤੌਰ ਦੇ ਉੱਤੇ ਗਿਆ ਸੀ ਤੇ ਉੱਥੇ ਬਹੁਤ ਵੱਡਾ ਇਕੱਠ ਸੀ।
ਜੀ, ਠੀਕ ਹੈ ਜੀ।
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਪੰਥਕ ਇਕੱਠ ਨਹੀਂ ਸੀ ਦੇਖਿਆ।
ਇਕੱਠ ਸੀਗਾ, ਇਕੱਠ ਨਹੀਂ ਵੇਖ ਨਹੀਂ ਦੇਖਿਆ, ਸਹੀ ਹੈ
ਜਦੋਂ ਉਹ ਇਕੱਠ ਹੋਇਆ ਤੇ ਉਸ ਇਕੱਠ ਤੋਂ ਬਾਅਦ ਫਿਰ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੈਕਫੁੱਟ ਤੇ ਆਉਣਾ ਪਿਆ, ਉਹਨਾਂ ਨੂੰ ਵੀ ਫਿਰ ਉਹ ਸਾਰਾ ਕੁਝ ਬਦਲਣਾ ਪਿਆ। ਜਿਹੜਾ ਮਾਫੀਨਾਮਾ ਦਿੱਤਾ ਸੀ ਸਿੰਘ ਸਾਹਿਬਾਨ ਨੇ ਉਹ ਵਾਪਸ ਲੈ ਲਿਆ। ਪਰ ਉੱਥੋਂ ਜਿਹੜਾ ਨੈਰੇਟਿਵ ਸਿਰਜਿਆ ਗਿਆ ਕਿ ਇਹ ਬੇਅਦਬੀ ਜਿਹੜੀ ਹੈਗੀ ਹੈ, ਇਹ ਬੇਅਦਬੀ ਅਕਾਲੀ ਭਾਜਪਾ ਸਰਕਾਰ ਦੇ ਦੌਰ 'ਚ ਹੋਈ ਹੈ ਤੇ ਇਹਦੇ ਲਈ ਜ਼ਿੰਮੇਵਾਰ ਹੈ।
ਜੀ, ਇਹ ਹੈ ਬਿਲਕੁਲ
ਉਹਦੇ 'ਚ ਕਿਸੇ ਨੇ ਇਹ ਨਹੀਂ ਗੱਲ ਕਹੀ ਸੀ ਕਿ ਸਰਕਾਰ ਨੇ ਆਪ ਬੇਅਦਬੀ ਕੀਤੀ ਹੈ, ਲੇਕਿਨ ਇੱਕ ਗੱਲ ਉੱਭਰ ਕੇ ਸਾਹਮਣੇ ਆ ਗਈ ਸੀ ਕਿ ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਪ੍ਰਤੀ ਸਰਕਾਰ ਦਾ ਵਤੀਰਾ ਜਿਹੜਾ ਹੈ ਉਹ ਲਿਹਾਜੂ ਸੀ।
ਕੀਤੀ ਹੈ, ਨਰਮ ਸੀ ਜੀ।
ਲਿਹਾਜੂ ਕਿਉਂ ਸੀ?
ਜੀ,
ਇਸ ਕਰਕੇ ਕਿ ਉਹਨਾਂ ਦੀ ਮਾਲਵਾ ਖਿੱਤੇ ਦੇ ਵਿੱਚ ਕਾਫੀ ਸਾਰੀ ਵੋਟ ਸੀ ਤੇ ਉਹ ਵੋਟ ਲੈਣੀ ਸੀ।
ਵੋਟ ਸੀ ਲੈ
ਉਹਦਾ ਫਿਰ ਉਹਨੇ ਕੰਮ ਕੀਤਾ। ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਆਈ ਤੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਅਕਾਲੀ ਦਲ ਹੁੰਝਿਆ ਗਿਆ ਸੀ, ਸੀਟਾਂ ਪੰਦਰਾਂ ਹੀ ਰਹਿ ਗਈਆਂ ਸੀ, ਪੰਦਰਾਂ ਸੀਟਾਂ ਰਹਿ ਗਿਆ, ਕਾਂਗਰਸ ਪਾਰਟੀ ਦੀ ਹਕੂਮਤ ਬਣ ਗਈ।
ਮੁੰਜਾ ਪੰਦਰਾਂ, ਸਹੀ ਹੈ ਜੀ।
ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਸੀ ਕਿ ਜੇ ਅਸੀਂ ਪਾਵਰ 'ਚ ਆ ਗਏ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਨੂੰ ਹੱਲ ਕਰਾਂਗੇ।
ਹੱਲ ਕਰਾਂਗੇ, ਬਿਲਕੁਲ ਜੀ।
ਸ਼ੁਰੂਆਤ ਉਹਦੀ ਚੰਗੀ ਕੀਤੀ ਵੀ, ਜਸਟਿਸ ਰਣਜੀਤ ਸਿੰਘ ਦੀ ਅਗਵਾਈ ਹੇਠ ਇੱਕ ਕਮਿਸ਼ਨ ਬਣਾਤਾ।
ਕਮਿਸ਼ਨ ਬਣਾਤਾ, ਬਿਲਕੁਲ
ਉਸ ਕਮਿਸ਼ਨ ਨੇ ਪੜਤਾਲ ਕੀਤੀ, ਉਹਦੇ 'ਚ ਅੜਿੱਕੇ ਬਹੁਤ ਲੱਗੇ। ਉਹਦੇ ਆਧਾਰ ਦੇ ਉੱਤੇ ਇੱਕ ਐਸ I T ਬਣੀ, ਸੀ ਬੀ ਆਈ ਤੋਂ ਕੇਸ ਵਾਪਸ ਲੈਣ ਵਾਸਤੇ ਬੜੀ ਜਦੋਜਹਿਦ ਕਰਨੀ ਪਈ।
ਜੀ।
ਕਰਦਿਆਂ ਕਰਾਉਂਦਿਆਂ ਉਹ ਮਾਮਲਾ ਇੰਨਾ ਲਟਕ ਗਿਆ ਕਿ ਚਾਹੁਣ ਦੇ ਬਾਵਜੂਦ ਵੀ ਉਹਨੂੰ ਜਿਹੜਾ ਹੈਗਾ ਉਹ ਕਿਸੇ ਫੈਸਲਾ ਕੁਨ ਪੜਾਅ 'ਚ ਨਹੀਂ ਲਿਜਾ ਸਕੇ।
ਨਹੀਂ, ਬਿਲਕੁਲ ਜੀ।
ਈਵਨ ਇੱਥੋਂ ਤੱਕ ਹੋ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਜਿਹੜੀ ਤਫਤੀਸ਼ ਕੀਤੀ ਸੀ, ਉਸ ਤਫਤੀਸ਼ ਨੂੰ ਵੀ ਹਾਈ ਕੋਰਟ ਨੇ ਰੱਦ ਕਰਤਾ ਸੀ ਔਰ ਉਦੋਂ ਦਾ ਮਾਮਲਾ ਲਟਕਿਆ, ਅੱਜ ਤੱਕ ਲਟਕਿਆ ਹੁੰਦਾ ਹੈ।
ਜੀ, ਰੱਦ ਕਰ ਅੱਜ ਹਾਂ, ਬਿਲਕੁਲ
ਉਹਦੇ ਤੇ ਕਾਂਗਰਸ ਪਾਰਟੀ ਦਾ ਦੌਰ ਚਲਾ ਗਿਆ, ਉਹਨਾਂ ਨੂੰ ਦੋ ਹਜ਼ਾਰ ਬਾਈ 'ਚ ਸਜ਼ਾ ਮਿਲ ਗਈ ਕਿ ਤੁਹਾਡੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਨਹੀਂ ਕੀਤਾ ਤੇ ਹੁਣ ਤੁਸੀਂ ਜਾਓ ਆਪਦੇ ਘਰ ਨੂੰ, ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਲੈ ਆਂਦਾ।
ਜੀ। ਲੈ ਆਓ।
ਆਮ ਆਦਮੀ ਪਾਰਟੀ ਨੂੰ ਕਿਉਂ ਲੈ ਕੇ ਆਂਦਾ ਸੀ? ਉਹ ਇਸ ਕਰਕੇ ਲੈ ਕੇ ਆਂਦਾ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹਨੇ ਉਸ ਕੇਸ ਦੀ ਜਾਂਚ ਕੀਤੀ ਸੀ, ਉਹਨੂੰ ਆਮ ਆਦਮੀ ਪਾਰਟੀ ਨੇ ਆਪਣੇ ਵਿੱਚ ਸ਼ਾਮਲ ਕਰਵਾ ਲਿਆ ਸੀ।
ਜੀ ਜੀ।
ਜਿੱਦਣ ਸ਼ਾਮਲ ਕਰਵਾਇਆ, ਕੇਜਰੀਵਾਲ ਸਾਹਿਬ ਨੇ ਜਨਤਕ ਤੌਰ ਤੇ ਇਹ ਐਲਾਨ ਕੀਤਾ ਸੀ ਕਿ ਜਿਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਦੀ ਸਾਰੀ ਜਾਂਚ ਕੀਤੀ ਹੈ, ਜਿਹਨੂੰ ਸਾਰੀ ਗੱਲ ਦਾ ਪਤਾ ਹੈ, ਇਹਨੂੰ ਅਸੀਂ ਸ਼ਾਮਲ ਕਰਵਾ ਲਿਆ ਤੇ ਇਹ ਇਨਸਾਫ ਦੇਊਗਾ, ਇਹ ਇਹੋ ਜਿਹੀ ਕਾਰਵਾਈ ਕਰੂਗਾ ਕਿ ਤੁਹਾਨੂੰ ਇਨਸਾਫ ਮਿਲੂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਮਿਸਾਲੀ ਸਜ਼ਾਵਾਂ ਮਿਲਣਗੀਆਂ।
ਦੇਊਗਾ, ਬਿਲਕੁਲ ਜੀ।
ਇਹ ਕੇਜਰੀਵਾਲ ਨੇ ਕਿਹਾ ਸੀ।
ਮਿਲਣਗੇ, ਬਿਲਕੁਲ ਜੀ। ਜੀ
ਪਰ ਉਦੋਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੋਂ ਲੈ ਕੇ ਆਪਾਂ ਅੱਜ ਛੱਬੀ ਚ ਵੜਨ ਵਾਲੇ ਹਾਂ, ਸਾਲ ਚਾਰ ਹੋਣ ਵਾਲੇ ਆ।
ਬਿਲਕੁਲ ਜੀ। ਚਾਰ ਉਹਨਾਂ ਦੇ।
ਇਹਨਾਂ ਚਾਰ ਸਾਲਾਂ ਦੇ ਵਿੱਚ ਕੀ ਇਸ ਮਾਮਲੇ 'ਚ ਡੱਕਾ ਤੋੜ ਕੇ ਦੂਰਾ ਕੀਤਾ ਹੈ?
ਬਿਲਕੁਲ ਨਹੀਂ ਜੀ।
ਇਹੋ ਗੱਲ ਹੋਈ ਕਿ ਜਿਹੜੀਆਂ ਜਿਹੜੇ ਮੁਕੱਦਮੇ ਫਰੀਦਕੋਟ ਚੱਲਦੇ ਸੀ, ਉਹਨਾਂ ਮੁਕੱਦਮਿਆਂ ਨੂੰ ਇੱਕ ਇੱਕ ਕਰਕੇ ਉਹ ਬਦਲ ਕੇ ਚੰਡੀਗੜ੍ਹ ਲੈ ਗਏ ਔਰ ਅੱਜ ਤੱਕ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਜਿਸ ਢੰਗ ਦਾ ਵਿਰੋਧ ਕਰਨਾ ਸੀ ਉਹ ਨਹੀਂ, ਉਹ ਮਾਮਲਾ ਉੱਥੇ ਦਾ ਉੱਥੇ ਹੀ ਹੈ।
ਜੀ ਜੀ। ਨਹੀਂ ਕੀਤਾ, ਬਿਲਕੁਲ ਜੀ।
ਹੁਣ ਇਹ ਮੋਰ ਓਵਰ ਆਪਾਂ ਦੇਖੀਏ ਤਾਂ ਪਿਛਲੇ ਸਮਿਆਂ ਦੇ ਵਿੱਚ ਅਕਾਲੀ ਦਲ ਨੂੰ ਥੋੜੀ ਜਿਹੀ ਜਿਹੜੀ ਹੈਗੀ ਹੈ ਰਾਹਤ ਮਿਲੀ।
ਉੱਥੇ ਜਿਉਂਦਾ ਤਿਉਂ ਹੈ ਜੀ।
ਜਿਹੜਾ ਅਕਾਲੀ ਦਲ ਆਈਸੀਯੂ ਦੇ ਵਿੱਚ ਪਿਆ ਸੀ, ਉਹ ਹੁਣ ਆਈਸੀਯੂ ਦੇ ਵਿੱਚੋਂ ਬਾਹਰ ਨਿਕਲ ਆਇਆ ਤੇ ਬਾਹਰ ਨਿਕਲ ਕੇ ਆ ਕੇ ਵਾਰਡ 'ਚ ਪੈ ਗਿਆ।
ਬੈਕਵਰਡ ਜੀ ਜੀ, ਨਿਕਲਿਆ ਬਾਹਰ, ਬਿਲਕੁਲ
ਅਜੇ ਤੱਕ ਇਹ ਨਹੀਂ ਕਹਿ ਸਕਦੇ ਕਿ ਪੇਸ਼ੈਂਟ ਬਿਲਕੁਲ ਠੀਕ ਹੋ ਗਿਆ, ਅਕਾਲੀ ਦਲ ਦੀ ਬਿਮਾਰੀ ਨਹੀਂ ਦੂਰ ਹੋਈ, ਬਿਮਾਰੀ ਹੈਗੀ ਹੈ, ਲੇਕਿਨ ਜਿਹੜੀ ਉਹਦੇ ਜਿਹਦੀ ਖਤਰਾ ਹੈ ਜਾਨ ਸੀ ਉਹ ਟਲ ਗਿਆ।
ਠੀਕ ਹੋ ਗਿਆ। ਨਹੀਂ ਹੋਈ, ਟਲ ਗਿਆ, ਬਿਲਕੁਲ ਜੀ।
ਹੁਣ ਖਤਰਾ ਹੈ ਜਾਨ ਟਲਣ ਤੋਂ ਬਾਅਦ ਜੋ ਕੁਝ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਹੋਈ ਹੈ, ਉਸ ਇਲੈਕਸ਼ਨ ਨੇ ਆਮ ਆਦਮੀ ਪਾਰਟੀ ਨੂੰ ਫਿਕਰ ਪਾਤਾ ਕਿ ਮਾਝੇ ਦੇ ਖਿੱਤੇ ਚੋਂ ਇਹ ਬੰਦਾ ਜਿਹੜਾ ਯਾਰ ਜਿਹੜੇ ਇਹਨਾਂ ਦਾ ਕੈਂਡੀਡੇਟ ਨੰਬਰ ਦੋ ਤੇ ਕਿਵੇਂ ਆ ਗਿਆ।
ਜੀ। ਫਿਕਰ ਪਾਤਾ। ਨੰਬਰ ਦੋ ਤੇ ਕਿਵੇਂ ਆਇਆ?
ਫਿਰ ਦੂਜਾ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ, ਦੇਖੋ ਜੀ ਇਹ ਤਾਂ ਜੀ ਗੈਂਗਸਟਰ ਹੈ, ਗੈਂਗਸਟਰ ਹੈ, ਤੇ ਗੈਂਗਸਟਰ ਦੇ ਨਾਂ ਦੇ ਉੱਤੇ ਫਿਰ ਧੜਾ ਧੜ ਮੁਕੱਦਮੇ ਵੀ ਦਰਜ ਕੀਤੇ, ਪਰ ਗੱਲ ਕੋਈ ਬਣੀ ਨਹੀਂ।
ਉਹ ਵੀ ਗਿਆ ਜੀ, ਬਣੀ ਨਹੀਂ, ਬਿਲਕੁਲ ਜੀ।
ਜਦੋਂ ਗੱਲ ਨਹੀਂ ਬਣੀ ਤੇ ਉਦੋਂ ਬਾਅਦ ਆ ਗਿਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਬਾਕੀ ਸਾਰਾ ਕੁਝ ਛੱਡ ਦਿਓ, ਕੌਣ ਕਿੱਥੇ ਜਿੱਤਿਆ ਕਿੱਥੇ ਹਾਰਿਆ।
ਉਧਰੋਂ ਵੀ ਗਿਆ ਜੀ।
ਲੇਕਿਨ ਜਿੱਥੇ ਬੇਅਦਬੀ ਦਾ ਮੁੱਦਾ ਸਭ ਤੋਂ ਭਾਰੂ ਸੀ ਉਹ ਸੀ ਬਹਿਬਲ ਕਲਾਂ ਤੇ ਬਰਗਾੜੀ।
ਜੀ। ਬਰਗਾੜੀ।
ਬਹਿਬਲ ਕਲਾਂ ਤੇ ਬਰਗਾੜੀ 'ਚ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿੱਤ ਗਿਆ।
ਜਿੱਤ ਗਿਆ।
ਇੱਥੋਂ ਤੱਕ ਕਿ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਸੰਧਵਾਂ ਸੀ, ਜ਼ਿਲ੍ਹਾ ਪ੍ਰੀਸ਼ਦ ਸੰਧਵਾਂ ਤੋਂ ਵੀ ਜਿਹੜਾ ਕੈਂਡੀਡੇਟ ਜਿੱਤਿਆ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਨਹੀਂ, ਨਾ ਉਹ ਕੈਂਡੀਡੇਟ ਕਾਂਗਰਸ ਪਾਰਟੀ ਦਾ ਹੈ, ਉਹ ਕੈਂਡੀਡੇਟ ਜਗਮੀਤ ਸਿੰਘ ਬਰਾੜ ਦਾ ਹੈ।
ਜੀ, ਜੀ, ਜੀ। ਅੱਛਾ ਜੀ। ਜਗਮੀਤ ਬਰਾੜ ਦਾ ਜੀ।
ਉਹ ਜਗਮੀਤ ਸਿੰਘ ਬਰਾੜ ਦਾ ਤੁਸੀਂ ਇਹ ਦੇਖੋ ਕਿ ਆਮ ਆਦਮੀ ਪਾਰਟੀ ਦੇ ਕੋਲੇ ਰਹਿ ਕੀ ਗਿਆ।
ਰਹਿ ਕੀ ਗਿਆ?
ਜਿੱਥੋਂ ਬੇਅਦਬੀ ਦਾ ਮੁੱਦਾ ਸ਼ੁਰੂ ਹੋਇਆ ਸੀ, ਜਿੱਥੇ ਬੇਅਦਬੀ ਦਾ ਮੁੱਦਾ ਅੱਜ ਵੀ ਖੜਾ ਹੋਇਆ ਹੈ, ਉੱਥੋਂ ਅਕਾਲੀ ਦਲ ਜਿੱਤ ਗਿਆ।
ਬਿਲਕੁਲ ਜੀ। ਖੜਾ ਹੋਇਆ।
ਤੇ ਫਿਰ ਇਹਦੇ ਤੇ ਹੁਣ ਇਹ ਹੈ ਵੀ ਅਗਲਾ ਨੈਰੇਟਿਵ ਕੀ ਹੋ।
ਕੀ ਹੋਊਗਾ, ਬਿਲਕੁਲ ਜੀ।
ਇਹ ਜਿਹੜਾ ਮਾਮਲਾ ਤਿੰਨ ਸੌ ਅਠਾਈ ਸਰੂਪਾਂ ਦਾ ਹੈ, ਆਪਾਂ ਬੜੇ ਵਾਰੀ ਗੱਲ ਕਰ ਚੁੱਕੇ ਹਾਂ ਕਿ ਇਹਦੀ ਜਾਂਚ ਐਡਵੋਕੇਟ ਈਸ਼ਰ ਸਿੰਘ ਨੇ ਕੀਤੀ ਸੀ।
ਜੀ ਜੀ।
ਈਸ਼ਰ ਸਿੰਘ ਨੇ ਜੋ ਜਾਂਚ ਕੀਤੀ ਉਹਦੇ ਤੇ ਉਹਨਾਂ ਨੇ ਕਹਿਤਾ ਕਿ ਇਹ ਮਾਮਲਾ ਜਿਹੜਾ ਹੈਗਾ ਇਹ ਪੈਸੇ ਧੇਲੇ ਦਾ ਹੈ, ਜਿਹੜਾ ਪੈਸਾ ਲਿਆ ਸੀ, ਜਿਹੜੀ ਭੇਟਾ ਲਈ ਸੀ ਲੋਕਾਂ ਤੋਂ, ਉਹ ਜਮ੍ਹਾਂ ਨਹੀਂ ਕਰਵਾਈ ਤੇ ਇਸ ਮਾਮਲੇ ਦੀ ਹੋਰ ਪੜਤਾਲ ਕਰਨ ਦੀ ਲੋੜ ਹੈ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ।
ਬਿਲਕੁਲ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀਹ ਸੌ ਵੀਹ ਦੇ ਵਿੱਚ ਇੱਕ ਰੈਜੂਲੇਸ਼ਨ ਪਾਸ ਕੀਤਾ, ਜਿਹਦਾ ਜ਼ਿਕਰ ਰਾਤ ਭਗਵੰਤ ਸਿੰਘ ਮਾਨ ਨੇ ਕੀਤਾ ਹੈ।
ਜੀ ਬਿਲਕੁਲ ਜੀ।
ਉਹ ਰੈਜੂਲੇਸ਼ਨ ਦੇ ਵਿੱਚ ਕੀ ਕਹਿੰਦੇ ਆ? ਉਹ ਕਹਿੰਦੇ ਜੀ ਇਸ ਮਾਮਲੇ ਦੀ ਪੜਤਾਲ ਕੀਤੀ ਜਾਂਦੀ ਹੈ, ਜਿਹੜੇ ਲੋਕਾਂ ਨੇ ਜੋ ਜੋ ਕੁਝ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਵਾਇਆ ਜਾਵੇ।
ਦਰਜ ਕਰਵਾਇਆ।
ਇਹ ਗੱਲ ਠੀਕ ਹੈ ਭਗਵੰਤ ਸਿੰਘ ਮਾਨ ਦੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮਤਾ ਹੈ।
ਮਤਾ ਜੀ।
ਉਹ ਤੋਂ ਬਾਅਦ ਫਿਰ ਇੱਕ ਹੋਰ ਮਤਾ ਆ ਗਿਆ।
ਜੀ।
ਜਦੋਂ ਉਹ ਮਤਾ ਆ ਗਿਆ ਤੇ ਉਸ ਮਤੇ ਤੋਂ ਬਾਅਦ ਅੱਜ ਜਿਹੜੀ ਹੈਗੀ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਕਿਹਨੇ ਕੀਤੀ ਹੈ? ਹਰਜਿੰਦਰ ਸਿੰਘ ਧਾਮੀ ਨੇ।
ਧਾਮੀ ਸਾਹਿਬ ਨੇ, ਬਿਲਕੁਲ
ਡਿਊਟੀ ਕਿਹਦੀ ਲਾਈ ਸੀਗੀ ਪਰਚਾ ਦਰਜ ਕਰਾਉਣ ਵਾਸਤੇ, ਸਾਰਾ ਮਾਮਲਾ ਕਰਾਉਣ ਵਾਸਤੇ, ਕਾਨੂੰਨੀ ਕਾਰਵਾਈ ਕਰਨ ਵਾਸਤੇ? ਧਾਮੀ ਸਾਹਿਬ ਦੀ ਲਾਈ।
ਜੀ।
ਧਾਮੀ ਸਾਹਿਬ ਕਹਿੰਦੇ ਮੈਂ ਉਦੋਂ ਜਨਰਲ ਸੈਕਟਰੀ ਸੀ, ਮੈਂ ਪ੍ਰਧਾਨ ਨਹੀਂ ਸੀ, ਮੇਰੇ ਦੌਰ ਦੇ ਵਿੱਚ ਇਹ ਕੋਈ ਬੇਅਦ ਇਹ ਜੋ ਮਾਮਲਾ ਨਹੀਂ ਹੋਇਆ, ਸਾਥੋਂ ਮਗਰੋਂ ਹੋਇਆ।
ਜੀ ਜੀ
ਪਰ ਧਾਮੀ ਸਾਹਿਬ ਕਹਿੰਦੇ ਵੀ ਉਹ ਤੋਂ ਬਾਅਦ ਸਿੱਖ ਵਿਦਵਾਨਾਂ ਨੇ, ਵੱਡੇ ਵੱਡੇ ਲੋਕਾਂ ਨੇ ਕਿਹਾ ਕਿ ਤੁਸੀਂ ਆਪਰੇਸ਼ਨ ਬਲੂ ਸਟਾਰ ਦੇ ਮਾਮਲੇ ਤਾਂ ਸਰਕਾਰ ਨੂੰ ਕੋਸਦੇ ਹੋ, ਕੇਂਦਰ ਨੂੰ ਕੋਸਦੇ ਹੋ, ਆਰਮੀ ਨੂੰ ਕੋਸਦੇ ਹੋ, ਤੇ ਹੁਣ ਤੁਸੀਂ ਆਪਣੇ ਆਪ ਜਿਹੜਾ ਹੈਗਾ ਇਹ ਮਾਮਲਾ ਪੁਲਿਸ ਨੂੰ ਕਿਉਂ ਦਿੰਦੇ ਹੋ?
ਕੋਸ ਰਹੇ ਹੋ, ਬਿਲਕੁਲ ਜੀ। ਕਿਉਂ ਦਿੰਦੇ ਹੋ, ਬਿਲਕੁਲ ਜੀ।
ਤੇ ਪੁਲਿਸ ਦੇ ਮਾਮਲੇ 'ਚ ਉਹ ਕਹਿੰਦੇ ਵੀ ਪੁਲਿਸ ਪੈਸੇ ਵੀ ਲੈ ਲੈਂਦੀ ਹੈ, ਚਲੋ ਵਗੈਰਾ ਸਿਸਟਮ ਦੇ ਵਿੱਚ ਬੜੇ ਨੁਕਸ ਹੈ, ਅਦਾਲਤਾਂ 'ਚ ਵੀ ਬੜਾ ਕੁਝ ਮੈਨੇਜ ਹੋ ਜਾਂਦਾ ਹੈ, ਫਿਰ ਤੁਸੀਂ ਆਪਣੇ ਆਪ ਤੇ ਲੈਵਲ ਕਿਉਂ ਨਹੀਂ ਕਰਦੇ?
ਸੋ ਬਿਲਕੁਲ ਜੀ, ਬਿਲਕੁਲ, ਬਹੁਤ ਬਿਲਕੁਲ ਜੀ। ਕਰਦੇ।
ਫਿਰ ਉਹ ਕਹਿੰਦਾ ਵੀ ਇੱਕ ਹੋਰ ਮਤਾ ਜਿਹੜਾ ਹੈਗਾ ਉਹ ਪਾਸ ਕੀਤਾ ਗਿਆ, ਜਿਸ ਮਤੇ ਦੇ ਰਾਹੀਂ ਇਹ ਗੱਲ ਕਹੀ ਕਿ ਇਹ ਮਾਮਲਾ ਪੁਲਿਸ ਨੂੰ ਨਹੀਂ ਦਿੱਤਾ ਜਾਊ, ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਨਜਿੱਠੂਗੀ।
ਨਹੀਂ ਦਿੱਤਾ ਜਾਊਗਾ।
ਤੇ ਅਸੀਂ ਤਾਂ ਕਈ ਸਾਰੇ ਬੰਦਿਆਂ ਨੂੰ ਡਿਸਮਿਸ ਕਰਤਾ, ਜਿਨ੍ਹਾਂ ਬੰਦਿਆਂ ਨੂੰ ਡਿਸਮਿਸ ਕੀਤਾ ਸੀ ਉਹ ਹਾਈ ਕੋਰਟ ਗਏ, ਹਾਈ ਕੋਰਟ ਨੇ ਵੀ ਉਹਨਾਂ ਦੀ ਪਟੀਸ਼ਨ ਡਿਸਮਿਸ ਕਰਤੀ।
ਜੀ। ਜੀ।
ਸਾਡੀ ਗੱਲ ਨੂੰ ਠੀਕ ਠਹਿਰਾਇਆ, ਇਹ ਗੱਲ ਉਹਨਾਂ ਨੇ ਕਹੀ ਹੈ।
ਜੀ।
ਪਰ ਜਿਹੜੀ ਬੀਤੀ ਕੱਲ ਜਿਹੜੀ ਹੈ ਪ੍ਰੈਸ ਕਾਨਫਰੰਸ ਕਾਨਫਰੰਸ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਬੜਾ ਨਿੱਠ ਕੇ ਬੋਲਦੇ ਹੈ।
ਮੁੱਖ ਮੰਤਰੀ ਨੇ,
ਉਹ ਕਹਿੰਦੇ ਉਹਨਾਂ ਨੇ ਬਹੁਤ ਮਤਲਬ ਜਿਹੜਾ ਕਿ ਪਰ ਉਹਨਾਂ ਨੇ ਥੋੜਾ ਜਿਹਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਏਜੰਡੇ ਤੇ ਲਿਆ, ਉਹਨਾਂ ਨੂੰ ਵੀ ਕ੍ਰਿਟੀਸਾਈਜ਼ ਕੀਤਾ, ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਜਿਹੜੀ ਹੈਗੀ ਹੈ ਤੁਹਾਡੀ ਤਾਂ ਨਿਯੁਕਤੀ ਵੀ ਪ੍ਰੋਪਰ ਹੈ ਨਹੀਂ, ਤੁਹਾਨੂੰ ਤਾਂ ਪਾਸੇ ਆਸੇ ਜਾਣਾ ਪੈਂਦਾ।
ਅੱਛਾ ਜੀ। ਅੱਛਾ ਜੀ।
ਦੇਖੋ ਅਕਾਲ ਤਖਤ ਸਾਹਿਬ ਜਿਹੜਾ ਹੈਗਾ ਸਿੱਖ ਪੰਥ ਦੀ ਸ਼ਾਨ ਹੈ, ਇਹਨੂੰ ਮੰਨਿਆ ਗਿਆ।
ਬਿਲਕੁਲ ਜੀ, ਮੰਨਿਆ ਗਿਆ।
ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲ ਤਖਤ ਸਾਹਿਬ ਦਾ ਆਪਦਾ ਮਹੱਤਵ ਹੈ, ਉੱਥੇ ਜਥੇਦਾਰ, ਉੱਥੇ ਸੇਵਾਦਾਰ ਕੌਣ ਬਹਿੰਦਾ, ਕੋਈ ਵੀ ਬੈਠਾ ਹੋਵੇ ਉਹਨੂੰ ਪ੍ਰਵਾਨ ਕੀਤਾ ਜਾਂਦਾ ਹੈ, ਬਜਾਏ ਸਿਵਾਏ ਇਸ ਗੱਲ ਦੇ ਕਿ ਜੇ ਕਿਸੇ ਨੇ ਬੱਜਰ ਅਪਰਾਧ ਕੀਤਾ ਹੋਵੇ ਲੋਕ ਉਹਨੂੰ ਨਾਮਨਜ਼ੂਰ ਕਰ ਦਿੰਦੇ, ਜਿਵੇਂ ਕਿ ਗਿਆਨੀ ਗੁਰਬਚਨ ਸਿੰਘ ਨੂੰ ਕੀਤਾ ਸੀ ਕਿ ਉਹਨਾਂ ਨੇ ਡੇਰਾ ਮੁਖੀ ਨੂੰ ਮਾਫ ਕੀਤਾ ਸੀ ਔਰ ਉਹਨੂੰ ਆਪਣੀ ਜਿਹੜਾ ਉਹਨਾਂ ਨੇ ਗਲਤ ਫੈਸਲਾ ਕੀਤਾ ਸੀ ਉਹਨੂੰ ਲਾਗੂ ਕਰਵਾਉਣ ਵਾਸਤੇ ਐਸ ਜੀ ਪੀ ਸੀ ਤੋਂ ਨੱਬੇ ਲੱਖ ਰੁਪਏ ਦਾ ਇਸ਼ਤਿਹਾਰ ਵੀ ਦਵਾਏ ਸੀ।
ਕੌਣ, ਬਿਲਕੁਲ ਜੀ, ਕੋਈ ਵੀ ਬੈਠਾ ਹੋਵੇ ਜੀ ਕੀਤਾ ਹੋਵੇ, ਬਿਲਕੁਲ ਜੀ, ਮਾਫ ਕੀਤਾ ਜੀ, ਇਸ਼ਤਿਹਾਰ ਵੀ ਦਵਾਏ, ਬਿਲਕੁਲ ਜੀ,
ਇਸ ਕਰਕੇ ਉਹਨੂੰ ਮਤਲਬ ਲੋਕਾਂ ਨੇ ਨਹੀਂ ਉਹਨੂੰ ਮੰਨਿਆ, ਉਹਨੂੰ ਡਿਸਆਊਨ ਕਰਤਾ, ਉਹਦਾ ਵਿਰੋਧ ਵੀ ਹੁੰਦਾ ਰਿਹਾ।
ਪਾਸ ਪਾਸੇ ਕਰਤਾ, ਬਿਲਕੁਲ ਬਿਲਕੁਲ ਜੀ, ਵਿਰੋਧ ਹੁੰਦਾ ਹੈ
ਲੇਕਿਨ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਤਾਂ ਕੋਈ ਐਸੀ ਗੱਲ ਹੀ ਨਹੀਂ।
ਗੱਜ ਨਾ, ਬਿਲਕੁਲ ਵੀ।
ਉਹਨਾਂ ਨੂੰ ਇਹ ਠੀਕ ਹੈ ਕਿ ਹਾਲਾਤ ਜਿਹੜੇ ਪੰਥ ਆਪਸ ਵਿੱਚ ਖੇਰੂ ਖੇਰੂ, ਪੰਥ ਦੀਆਂ ਵਿਰੋਧਤਾਂ ਵੀ ਬਹੁਤ ਚੱਲਦੀਆਂ, ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ ਕਿ ਉਹਨਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਜਿਹੜਾ ਹੈਗਾ ਟੇਕ ਓਵਰ ਕਰਾਇਆ ਗਿਆ ਤਖਤ ਸਾਹਿਬ ਦਾ ਜਥੇਦਾਰ ਕੇਸਗੜ੍ਹ ਸਾਹਿਬ ਦਾ। ਪਰ ਇਹ ਵੀ ਹੁਣ ਇੱਕ ਫੈਕਟ ਹੈ ਕਿ ਜਿਹੜੇ ਲੋਕਾਂ ਨੇ ਉਦੋਂ ਵਿਰੋਧ ਕੀਤਾ ਸੀ ਉਹ ਲੋਕ ਅੱਜ ਉਹਨਾਂ ਦੇ ਨਾਲ ਆ ਗਏ, ਜਿਹੜੇ ਨਿਹੰਗ ਸਿੰਘ ਆ ਉਹ ਵੀ ਨਾਲ ਆ ਗਏ, ਕੁਝ ਸੰਸਥਾਵਾਂ ਵੀ ਨਾਲ ਆ ਗਈਆਂ।
ਨਾਲ ਆ ਗਏ, ਬਿਲਕੁਲ ਜੀ, ਨਾਲ ਹੈ,
ਈਵਨ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਅਲਟੀਮੇਟਮ ਦਿੰਦੇ ਹੁੰਦੇ ਸੀ ਹਰਨਾਮ ਸਿੰਘ ਧੁੰਮਾ, ਉਹ ਵੀ ਇੱਕ ਥਾਂ ਦੇ ਉੱਤੇ ਉਹਨਾਂ ਦੇ ਨਾਲ ਖੜੇ ਸੀਗੇ, ਫਤਿਹਗੜ੍ਹ ਸਾਹਿਬ ਦੇ ਵਿੱਚ।
ਨਾਲ ਖੜੇ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਮਤਲਬ ਇਹ ਗੱਲ ਕਰਨਾ ਹੁੰਦਾ ਮੁੱਖ ਕਾਰਨ ਕੀ ਹੈ, ਮੁੱਖ ਮੰਤਰੀ ਸਾਹਿਬ ਨੂੰ ਇੰਨਾ ਕੁਝ ਕਿਉਂ ਕਰਨਾ ਪੈ ਗਿਆ?
ਜੀ।
ਮੁੱਖ ਮੰਤਰੀ ਸਾਹਿਬ ਨੂੰ ਤਿੰਨ ਸੌ ਅਠਾਈ ਸਰੂਪਾਂ ਦੀ ਬੇਅਦਬੀ ਤਾਂ ਦਿਖ ਰਹੀ ਹੈ, ਜਿਹੜੀ ਕਿ ਬੇਅਦਬੀ ਹੈ ਨਹੀਂ, ਉਹਨੂੰ ਬੇਅਦਬੀ ਨਹੀਂ ਕਹਿ ਸਕਦੇ।
ਜੀ, ਨਹੀਂ ਹੈ।
ਗੁਰੂ ਗ੍ਰੰਥ ਸਾਹਿਬ ਦੇ ਇੱਕ ਅੰਗ ਦਾ ਕਿਤੇ ਜੇ ਪੰਜਾਬ 'ਚ ਕਿਤੇ ਬੇਅਦਬੀ ਹੋ ਜੇ, ਸਾਰਾ ਪੰਜਾਬ ਖੜਾ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਦਰਬਾਰ ਸਾਹਿਬ ਦੇ ਵਿੱਚ ਇੱਕ ਬੰਦੇ ਨੇ ਉਹ ਜਿਹੜਾ ਗ੍ਰਿਲ ਗ੍ਰਿਲ ਪਾਰ ਕੀਤੀ ਸੀ, ਇਹ ਨਹੀਂ ਪਤਾ ਲੱਗਿਆ ਬੰਦਾ ਕੌਣ ਆ, ਲੋਕਾਂ ਨੇ ਕੁੱਟ-ਕੁੱਟ ਕੇ ਮਾਰਤਾ।
ਉਹ ਗਰਿੱਲ ਪਾਰ ਕੀਤੀ ਹੈ, ਮਾਰਤਾ,
ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦੀ ਬੇਅਦਬੀ ਹੋ ਜੇ ਤੇ ਸਿੱਖ ਬਰਦਾਸ਼ਤ ਕਰ ਲੈਣਗੇ?
ਬਰਦਾਸ਼ਤ ਕਰ ਲੈਣਾ ਬਹੁਤ ਬਹੁਤ ਵੱਡੀ ਨਹੀਂ ਕਰ।
ਇਹਨੂੰ ਅਸੀਂ ਬੇਅਦ ਇਹਨੂੰ ਬੇਅਦਬੀ ਨਹੀਂ ਕਹਿ ਸਕਦੇ, ਉਹਦੇ ਵਿੱਚ ਮਿਸਮੈਨੇਜਮੈਂਟ ਕਹਿ ਸਕਦੇ ਹਾਂ ਆਪਾਂ।
ਬਿਲਕੁਲ ਜੀ।
ਪਰ ਮੁੱਖ ਮੰਤਰੀ ਸਾਹਿਬ ਹੁਣ ਇਹ ਕਿਉਂ ਬਣਾਉਂਦੇ?
ਆ ਹੁਣ ਕਿਉਂ ਯਾਦ ਆਈ
ਮੁੱਖ ਮੁੱਖ ਮੰਤਰੀ ਸਾਹਿਬ ਇਸ ਕਰਕੇ, ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਦਾ ਸਵਾਲ ਇਹ ਹੈ ਕਿ ਤੁਸੀਂ ਇਹ ਦੱਸੋ ਜੀ, ਤੁਹਾਡੀ ਸਰਕਾਰ ਦੋ ਸੌ ਦੋ ਹਜ਼ਾਰ ਬਾਈ ਚ ਆ ਕੇ ਤੇ ਪੱਚੀ ਤੱਕ ਆ ਗਈ, ਤੁਸੀਂ ਜਿਹੜੀ ਹੈਗੀ ਆ ਹੁਣ ਤੱਕ ਜਿਹੜਾ ਹੈਗਾ ਉਹ ਜਿਹੜਾ ਬੇਅਦਬੀ ਦੇ ਮਾਮਲੇ 'ਚ ਕੀ ਕੀਤਾ?
ਜੀ? ਚਾਰ ਪੰਜ ਸਾਲ ਹੋ ਗਏ, ਕੀ ਕੀਤਾ?
ਤੁਸੀਂ ਜਿਸ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਅੱਗੇ ਲਾ ਕੇ ਤੁਸੀਂ ਵੋਟਾਂ ਲਈਆਂ ਸੀ, ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦਾ ਮੈਨੂੰ ਪੁੱਛਦਾ ਹੀ ਕੋਈ ਨਹੀਂ।
ਪੁੱਛਦਾ ਹੀ ਕੋਈ ਨਹੀਂ, ਪਾਸੇ ਕਰਤਾ।
ਕੁੰਵਰ ਵਿਜੇ ਪ੍ਰਤਾਪ ਸਿੰਘ ਟਾਈਮ ਮੰਗਦਾ ਸਪੀਕਰ ਸਾਹਿਬ ਤੋਂ ਕਿ ਸਪੀਕਰ ਸਾਹਿਬ ਮੈਨੂੰ ਟਾਈਮ ਦਿਓ, ਮੈਂ ਬੇਅਦਬੀ ਬਾਰੇ ਕੁਝ ਗੱਲ ਕਰਨੀ ਹੈ।
ਬਿਲਕੁਲ ਜੀ।
ਸਪੀਕਰ ਸਾਹਿਬ ਉਹਨਾਂ ਨੂੰ ਟਾਈਮ ਨਹੀਂ ਦਿੰਦੇ।
ਟਾਈਮ ਨਹੀਂ ਦੇ ਰਹੇ। ਬਿਲਕੁਲ ਜੀ।
ਸਪੀਕਰ ਸਾਹਿਬ ਨੂੰ ਜੇ ਇੱਕ ਥਾਣੇਦਾਰ ਨਾਲ ਅਲਰਜੀ ਹੈ ਤੇ ਕਾਲੀਆਂ ਭੇਡਾਂ ਬਾਰੇ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਖੜਾ ਕਰਦੇ ਵੀ ਕੁੰਵਰ ਸਾਹਿਬ ਤੁਸੀਂ ਦੱਸੋ ਕੀ ਕਰਦੇ।
ਜੀ, ਖੜਾ ਕਰ ਲੈਂਦੇ ਵੀ ਹਾਂ, ਬਿਲਕੁਲ ਜੀ।
ਲੇਕਿਨ ਸਪੀਕਰ ਸਾਹਿਬ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਤਾਂ ਇੱਕ ਮਿੰਟ ਦਾ ਸਮਾਂ ਨਹੀਂ ਦਿੱਤਾ।
ਹਜੇ ਤੱਕ ਟਾਈਮ ਨਹੀਂ ਦਿੱਤਾ ਜੀ।
ਪਰ ਜਿਹੜੇ ਸਿੱਖ ਸਦਭਾਵਨਾ ਦਲ ਵਾਲੇ ਉੱਥੇ ਬੈਠੇ ਐ ਹੈਰੀਟੇਜ ਸਟਰੀਟ ਦੇ ਵਿੱਚ, ਉਹਨਾਂ ਦੇ ਕੋਲੇ ਜਾਂਦੇ ਐ।
ਜੀ। ਜੀ,
ਕੌਣ ਕੌਣ ਜਾਂਦੇ ਐ? ਸੰਧਵਾਂ ਸਾਹਿਬ ਸਪੀਕਰ ਸਾਹਿਬ, ਨਾਲ ਉਹਨਾਂ ਦੇ ਜਾਂਦੇ ਆ ਬੈਂਸ ਸਾਹਿਬ ਐਜੂਕੇਸ਼ਨ ਮਿਨਿਸਟਰ, ਨਾਲ ਉਹਨਾਂ ਦੇ ਨਿੱਜਰ ਸਾਹਿਬ ਜਾਂਦੇ ਆ ਐਮਐਲਏ ਅੰਮ੍ਰਿਤਸਰ ਤੋਂ ਤੇ ਸਾਬਕਾ ਜਿਹੜੇ ਹੈਗੇ ਆ ਲੋਕਲ ਬਾਡੀ ਦੇ ਮਿਨਿਸਟਰ।
ਅੱਛਾ ਜੀ, ਜੀ, ਜੀ।
ਉੱਥੇ ਜਾ ਕੇ ਉਹ ਇਸ਼ੋਰ ਕਰਦੇ ਆ ਕਿ ਅਸੀਂ ਪਰਚਾ ਦਰਜ ਕਰਾਂਗੇ, ਤੇ ਘੰਟੇ ਦੇ ਵਿੱਚ ਪਰਚਾ ਦਰਜ ਕਰਕੇ ਤੇ ਉੱਥੇ ਕਾਪੀ ਵੀ ਭੇਜਤੀ।
ਜੀ, ਕਾਪੀ ਵੀ ਦੇ ਦਿੰਦੇ ਆ। ਬਿਲਕੁਲ ਜੀ।
ਇਹ ਹੁਣ ਜੇ ਜਿਹੜੇ ਬੰਦੇ ਦੇ ਕੋਲ ਪਾਵਰ ਹੈ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜਿਹਨੇ ਪੜਤਾਲ ਕੀਤੀ ਹੈ, ਉਹਨੂੰ ਬੋਲਣ ਵਾਸਤੇ ਤਾਂ ਇੱਕ ਮਿੰਟ ਦਾ ਟਾਈਮ ਨਹੀਂ ਦਿੰਦਾ, ਤੇ ਉਹ ਸਪੀਕਰ ਜਿਹੜਾ ਜਾ ਕੇ ਚੱਲ ਕੇ ਕਹਿੰਦਾ ਕਿ ਅਸੀਂ ਪਰਚਾ ਦਰਜ ਕਰਵਾ ਦੇਂਗੇ, ਇਹਦਾ ਮਤਲਬ ਕੀ ਹੈ?
ਇੱਕ ਮਿੰਟ ਟਾਈਮ ਹੈ ਨਹੀਂ ਇਹਨਾਂ ਕੋਲੇ। ਕੀ ਕਾਰਨ ਕੀ ਹੈ ਜੀ?
ਇਹਦਾ ਮਤਲਬ ਇਹ ਹੈ ਕਿ ਅਕਾਲੀ ਦਲ ਜਿਹੜਾ ਆਈਸੀਯੂ ਚ ਸੀ, ਉਹਦੇ ਆਈਸੀਯੂ ਚ ਬਾਹਰ ਨਿਕਲਣ ਤੋਂ ਬਾਅਦ ਇਹ ਪਤਾ ਲੱਗ ਗਿਆ ਕਿ ਸਾਡੀ ਲੜਾਈ ਜਿਹੜੀ ਅਗਲੀ ਉਹ ਭਾਰਤੀ ਜਨਤਾ ਪਾਰਟੀ ਨਾਲ ਵੀ ਹੈ ਨਹੀਂ, ਕਾਂਗਰਸ ਵੀ ਪਾਟੋ ਧਾੜ ਹੈ, ਸਾਡੀ ਲੜਾਈ ਅਕਾਲੀ ਦਲ ਹੁਣ ਨਾਲ ਹੋ ਸਕਦੀ ਹੈ।
ਜੀ ਜੀ, ਜੀ, ਜੀ।
ਅਗਲੀ ਗੱਲ, ਅਕਾਲੀ ਦਲ ਦੇ ਵਿੱਚ ਏਕੇ ਦੀ ਚਰਚਾ ਵੀ ਹੋਣ ਲੱਗ ਪਈ ਹੈ।
ਹੋਣ ਲੱਗ ਪਈ।
ਚਰਚਾ ਇਹ ਵੀ ਹੋਣ ਲੱਗ ਪਈ ਹੈ ਕਿ ਬੀਜੇਪੀ ਨਾਲ ਸਮਝੌਤਾ ਹੋ ਸਕਦਾ। ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਕਿ ਬੀਜੇਪੀ ਵਾਲਿਆਂ ਨੇ ਵੀ ਤਾਂ ਕਾਰਟੂਨ ਗਲਤ ਬਣਾਏ ਸੀ ਨਾ, ਸਾਨੂੰ ਤਾਂ ਸਮਨ ਕਰ ਲਿਆ ਤੇ ਉਹਨਾਂ ਨੂੰ ਕਿਉਂ ਨਹੀਂ ਸਮਨ ਕਰਦੇ?
ਜੀ ਗਲਤ ਬਣਾਏ ਸੀ, ਬਿਲਕੁਲ। ਕਿਉਂ ਨਹੀਂ ਕੀਤਾ? ਬਿਲਕੁਲ ਜੀ।
ਉਹ ਵੀ ਸਮਝੌਤਾ ਹੋ ਸਕਦਾ। ਤੇ ਸਭ ਇਹ ਹੈ ਕਿ ਉਹ ਜਿਹੜਾ ਸਮਝੌਤਾ ਜੇ ਬੀਜੇਪੀ ਨਾਲ ਹੁੰਦਾ ਜਾਂ ਇਹਨਾਂ ਦੀ ਆਪਸੀ ਏਕਤਾ ਹੁੰਦੀ ਹੈ, ਤੇ ਟੱਕਰ ਕਿਹਦੀ ਹੁੰਦੀ ਹੈ? ਆਮ ਆਦਮੀ ਪਾਰਟੀ ਦੀ ਤੇ ਅਕਾਲੀ ਦਲ ਦੀ।
ਅਕਾਲੀ ਦਲ, ਬਿਲਕੁਲ।
ਇਸ ਕਰਕੇ ਅਕਾਲੀ ਦਲ ਨੂੰ ਚੁਣੌਤੀ ਦੇਣ ਵਾਸਤੇ ਕਿਸ ਮੁੱਦੇ ਨੂੰ ਆ ਕੇ ਬਣਾਉਣਾ, ਉਹ ਆਹ ਤਿੰਨ ਸੌ ਅਠਾਈ ਸਰੂਪਾਂ 'ਚ ਇਹ ਕਹਿਣਾ ਕਿ ਜੀ ਆਹ ਦੇਖੋ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ 'ਚ ਅਸੀਂ ਹੱਲ ਕਰਤਾ।
ਜੀ।
ਸਵਾਲ ਇਹ ਪੈਦਾ ਹੁੰਦਾ ਕਿ ਚਾਰ ਸਾਲਾਂ ਦੇ ਵਿੱਚ ਜਿਹੜੀ ਪਹਿਲਾਂ ਬੇਅਦਬੀ ਹੋਈ ਹੈ, ਜਿਹਦੀ ਬਦੌਲਤ ਤੁਸੀਂ ਮੁੜ ਕੇ ਪਾਵਰ ਚ ਆਏ ਹੋ, ਉਹਦਾ ਤੁਸੀਂ ਹੱਲ ਨਹੀਂ ਕੀਤਾ ਤੇ ਨਵਾਂ ਮਾਮਲਾ ਤੁਸੀਂ ਹੱਲ ਕਰਨ ਜਾਂਦੇ ਹੋ।
ਹਾਂਜੀ, ਪਾਵਰ ਚ ਆਏ ਹੋ, ਬਿਲਕੁਲ ਜੀ ਜੀ
ਮੈਂ ਨਹੀਂ ਕਹਿੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਬਾਦਲ ਪਰਿਵਾਰ ਦੁੱਧ ਧੋਤਾ ਹੈ, ਗਲਤੀਆਂ ਉਹਨਾਂ 'ਚ ਵੀ ਹੈਗੀਆਂ।
ਜੀ, ਉਹਨਾਂ 'ਚ ਵੀ ਹੈਗੀ
ਉਹਨਾਂ ਨੇ ਵੀ ਜਿਹੜੀ ਹੈਗੀ ਵੇਲੇ ਸਿਰ ਜਿਹੜਾ ਇਸ ਮਾਮਲੇ ਨੂੰ ਕਿਉਂ ਨਹੀਂ ਨਜਿੱਠਿਆ।
ਨਿੱਕੇ ਨਹੀਂ ਨਜਿੱਠਿਆ, ਬਿਲਕੁਲ ਜੀ,
ਇਹ ਮਾਮਲਾ ਜਿਹੜਾ ਜਿਹੜਾ ਤੁਹਾਡਾ ਵਿਰੋਧੀ ਉਹਨੂੰ ਲਟਕਾਊਗਾ, ਤੁਸੀਂ ਵੀ ਉਹਦਾ ਹਿੱਸਾ ਬਣੇ।
ਬਿਲਕੁਲ ਜੀ, ਬਿਲਕੁਲ।
ਪਰ ਵੱਡੀ ਗੱਲ ਇਹ ਹੈ ਕਿ ਮੈਂ ਸਮਝਦਾ ਕਿ ਇਹ ਨੈਰੇਟਿਵ ਸਿਰਜਿਆ ਜਾ ਰਿਹਾ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਵਾਸਤੇ।
ਇਲੈਕਸ਼ਨ ਕਰਕੇ, ਠੀਕ ਹੈ,
ਏਜੰਡਾ ਤੈਅ ਕੀਤਾ ਜਾਂਦਾ ਕਿ ਸਾਡਾ ਕੀ ਏਜੰਡਾ ਹੋਊਗਾ, ਸਾਡਾ ਹੋਊਗਾ ਕਿ ਇਹਨਾਂ ਨੇ ਬੇਅਦਬੀ ਕਰਾਈ, ਇਹਨਾਂ ਨੇ ਬੇਅਦਬੀ ਕਰਵਾਈ ਔਰ ਉਹਦੇ ਵਾਸਤੇ ਸਿੱਖ ਪੰਥ ਦੇ ਵਿੱਚ ਫੁੱਟ ਪਾਉਣੀ ਵੀ।
ਬੇਅਦਬੀ ਕਰਾਈ, ਫੁੱਟ ਪਾਉਣੀ।
ਦੇਖੋ ਜਿਹੜੀ ਜਿਹੜੀ ਪਹਿਲਾਂ ਦੋ ਦਲ ਬਣੇ ਹੋਏ ਆ, ਇੱਕ ਅਕਾਲੀ ਦਲ ਸੁਖਬੀਰ ਬਾਦਲ ਦੀ ਅਗਵਾਈ ਵਾਲਾ, ਇੱਕ ਗਿਆਨੀ ਹਰਪ੍ਰੀਤ ਸਿੰਘ ਵਾਲਾ, ਉਹਨਾਂ ਦਾ ਇੱਕ ਹੋਰ ਮਤਭੇਦ ਹੈ।
ਜੀ ਜੀ, ਜੀ
ਲੇਕਿਨ ਕੁਝ ਲੋਕ ਜਿਹੜੇ ਹੁਣ ਆ ਕੇ ਕਹਿੰਦੇ ਸਰਕਾਰ ਠੀਕ ਕਰ ਰਹੀ ਹੈ ਸਿੱਖ ਭਾਈਚਾਰੇ ਦੇ ਵਿੱਚੋਂ, ਉਹਨਾਂ ਨੂੰ ਸਰਕਾਰ ਵੱਲੋਂ ਬਿਨ ਓਵਰ ਕੀਤਾ ਗਿਆ ਹੈ।
ਬਿਲਕੁਲ ਜੀ, ਜੀ ਜੀ।
ਸੋ ਅਗਲੀ ਗੱਲ ਮੈਂ ਕਹਿਣੀ ਚਾਹੂੰਗਾ ਜਿਹੜੀ ਬਹੁਤ ਜ਼ਰੂਰੀ ਹੈ, ਉਹ ਇਹ ਹੈ ਕਿ ਜਦੋਂ ਅਕਾਲ ਤਖਤ ਸਾਹਿਬ ਜਾਂ ਗੁਰੂ ਗ੍ਰੰਥ ਸਾਹਿਬ ਇਹਨੂੰ ਪੋਲੀਟੀਕਲ ਹਿੱਤਾਂ ਵਾਸਤੇ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਨੇ ਵੀ ਵਰਤਣ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਬੜਾ ਬਹੁਤ ਜਿਹੜਾ ਹੈਗਾ ਭਾਰੀ ਖਮਿਆਜਾ ਭੁਗਤਣਾ ਪਿਆ।
ਜੀ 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 ਭਾਰੀ, ਬਿਲਕੁਲ ਬਿਲਕੁਲ ਜੀ,
ਉਹ ਬੇਸ਼ੱਕ ਇੰਦਰਾ ਗਾਂਧੀ ਸੀ ਜਿਹਨੇ ਪਹਿਲਾਂ ਪੰਜਾਬ ਮਸਲੇ ਨੂੰ ਲਟਕਾਇਆ, ਲਟਕਾਉਣ ਤੋਂ ਬਾਅਦ ਇਸ ਇੱਥੇ ਲੈ ਕੇ ਆਂਦਾ ਗਿਆ ਕਿ ਉੱਥੇ ਆਰਮੀ ਐਕਸ਼ਨ ਕੀਤਾ ਜਾਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਬੜੇ ਵਾਰੀ ਆਪਾਂ ਵੱਖ-ਵੱਖ ਪਲੇਟਫਾਰਮਾਂ ਤੇ ਗੱਲ ਕੀਤੀ ਹੈ ਕਿ ਅਸਲ ਦੇ ਵਿੱਚ ਉਹ ਮੁੱਦਾ ਹੈ ਨਹੀਂ ਸੀ ਜਿਵੇਂ ਉਹਨੂੰ ਬਣਾਇਆ ਗਿਆ।
ਬਣਾਇਆ ਗਿਆ, ਬਿਲਕੁਲ।
ਫਿਰ ਇੱਕ ਆਰਮੀ ਐਕਸ਼ਨ ਕੀਤਾ, ਕਿਉਂ? ਤਾਂ ਕਿ ਸਾਰੇ ਦੇਸ਼ ਦੇ ਵਿੱਚ ਇਹ ਕੀਤਾ ਜਾ ਸਕੇ ਕਿ ਇਹ ਇੰਦਰਾ ਗਾਂਧੀ ਸੀ ਜਿਹਨੇ ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਦੇ ਦੋ ਟੁਕੜੇ ਕਰਤੇ ਤੇ ਆਹ ਸਿੱਖ ਭਾਈਚਾਰਾ ਜਿਹੜਾ ਹੈਗਾ, ਜਿਹੜੇ ਜਿਹੜੇ ਇਹ ਖਾੜਕੂਵਾਦ ਹੈ, ਜਿਹੜੇ ਅੱਤਵਾਦੀ ਵੱਖਵਾਦੀ ਜਿਵੇਂ ਉਹ ਕਹਿੰਦੇ ਸੀ, ਜਿਨ੍ਹਾਂ ਨੇ ਇੱਥੇ ਹਿੰਦੂਆਂ ਨੂੰ ਮਾਰਨਾ ਸ਼ੁਰੂ ਕੀਤਾ ਤੇ ਇੰਦਰਾ ਗਾਂਧੀ ਨੇ ਉਹਨਾਂ ਦੇ ਕੁਝ ਕੀਤਾ, ਆਪਰੇਸ਼ਨ ਬਲੂ ਸਟਾਰ ਕੀਤਾ।
ਇੰਦਰਾ ਗਾਂਧੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਜੀ ਜੀ, ਹੋਇਆ, ਬਿਲਕੁਲ ਹੋਇਆ,
ਗਲਤੀ ਕਰ ਬੈਠੀ, ਗਲਤੀ ਦਾ ਅਹਿਸਾਸ ਵੀ ਹੋ ਗਿਆ ਸੀ ਉਹਨੂੰ, ਪਰ ਉਹਦਾ ਖਮਿਆਜਾ ਵੀ ਭੁਗਤਣਾ ਪਿਆ ਜਦੋਂ ਜਜ਼ਬਾਤੀ ਹੋਏ ਉਹਦੇ ਦੋ ਅੰਗ ਰੱਖਿਅਕਾਂ ਨੇ ਉਹਦਾ ਕਤਲ ਕਰਤਾ ਸੀ।
ਕਤਲ ਕਰਤਾ, ਬਿਲਕੁਲ
ਉਹ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਨੂੰ ਜਿਵੇਂ ਇਸਤੇਮਾਲ ਕਰਨਾ ਚਾਹਿਆ ਕਾਂਗਰਸ ਨੇ ਕਰਨਾ ਚਾਹਿਆ, ਅੱਜ ਕਾਂਗਰਸ ਦੀ ਹਾਲਤ ਕੀ ਹੈ, ਹੁਣ ਇਹ ਕਰਨਾ ਚਾਹ ਰਹੇ ਹੈ।
ਬਿਲਕੁਲ।
ਜਿਵੇਂ ਜਿਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ, ਅਕਾਲ ਤਖਤ ਸਾਹਿਬ ਜਾਂ ਸਿੱਖ ਮੁੱਦਾ ਇਹਨੂੰ ਆਪਣੇ ਪੋਲੀਟੀਕਲ ਹਿੱਤਾਂ ਵਾਸਤੇ ਵਰਤੋਂਗੇ, ਤੁਸੀਂ ਉਸ ਵੇਲੇ ਅੱਗ ਨਾਲ ਖੇਡੋਗੇ।
ਵਰਤੋਂਗੇ, ਖੇਡੋਗੇ
ਸਾਡੀ ਬੇਨਤੀ ਹੈ ਕਿ ਵਾਸਤੇ ਰੱਬ ਦੇ, ਪੰਜਾਬ ਨੇ ਪਹਿਲਾਂ ਜਿਹੜਾ ਹੈਗਾ ਬਹੁਤ ਵੱਡਾ ਸੰਤਾਪ ਭੁਗਤਿਆ।
ਜੀ, ਬਹੁਤ ਸੰਤਾਪ, ਬਿਲਕੁਲ ਜੀ,
ਪੰਜਾਬ ਨੂੰ ਇੱਕ ਪ੍ਰਯੋਗਸ਼ਾਲਾ ਨਾ ਬਣਾਓ ਆਪਣੀ ਸੱਤਾ ਵਾਸਤੇ, ਆਪਣੀਆਂ ਕੁਰਸੀਆਂ ਨੂੰ ਬਰਕਰਾਰ ਕਰਨ ਵਾਸਤੇ ਜਾਂ ਆਪਣੀ ਕੁਰਸੀ ਜਾਂ ਕੁਰਸੀ ਦੇ ਉੱਤੇ ਕਬਜ਼ਾ ਕਰਨ ਵਾਸਤੇ।
ਬੁਲਾਓ, ਕਬਜ਼ਾ ਕਰਨ ਵਾਸਤੇ, ਬਿਲਕੁਲ ਜੀ
ਇੱਕ ਉਹ ਹੈ ਜਿਹੜੇ ਕੁਰਸੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਇਸ ਬਹਾਨੇ, ਦੂਜੇ ਉਹ ਹੈ ਜਿਹੜੇ ਕੁਰਸੀ ਪ੍ਰਾਪਤ ਕਰਨਾ ਚਾਹੁੰਦੇ ਇਸ ਬਹਾਨੇ।
ਜੀ ਜੀ,
ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਗਈ, ਅਕਾਲ ਤਖਤ ਅਕਾਲ ਤਖਤ ਸਾਹਿਬ ਕੋਈ ਵੀ ਹੋਵੇ, ਗਿਆਨੀ ਗਿਆਨੀ ਹਰਪ੍ਰੀਤ ਸਿੰਘ ਹੋਵੇ ਤਾਂ ਉਹਨਾਂ ਨੂੰ ਵੀ ਲੋਕ ਨਤਮਸਤਕ ਹੁੰਦੇ ਸੀ।
ਸੁਪਰੀਮ ਪਾਵਰ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਨੂੰ ਪਤਾ ਕਿ ਬਾਦਲ ਪਰਿਵਾਰ ਦੀ ਬਿਲਕੁਲ ਨਹੀਂ ਬਣਦੀ।
ਬਿਲਕੁਲ ਜੀ,
ਗਿਆਨੀ ਹਰਪ੍ਰੀਤ ਸਿੰਘ ਜਦੋਂ ਕਹਿੰਦੇ ਸੀ ਗੱਲ ਕਰ, ਉਹ ਇੱਕ ਡਾਂਟ ਵੀ ਰਹੇ ਸੀ ਤੇ ਸੁਖਬੀਰ ਬਾਦਲ ਹੁਣ ਵੀ ਇੱਥੇ ਨੀਵੀਂ ਪਾਈ ਨੀਵੀਂ ਪਾਈ ਖੜੇ ਸੀ।
ਗੱਲ ਕਰ, ਨੀਵੀਂ ਪਾਈ ਖੜੇ ਸੀ, ਬਿਲਕੁਲ
ਵਿਰਸਾ ਸਿੰਘ ਵਲਟੋਹਾ ਨੂੰ ਵੀ ਕਹਿੰਦੇ ਨੂੰ ਕੱਢ ਦਿਓ ਅਕਾਲੀ ਦਲ ਚੋਂ, ਕੱਢਣਾ ਪਿਆ, ਉਹ ਸਾਰਾ ਕੁਝ ਕਰਨਾ ਪਿਆ।
ਬਿਲਕੁਲ ਜੀ, ਕੱਢਣਾ ਪਿਆ।
ਉਹ ਇਸ ਕਰਕੇ ਕਿ ਉਹ ਅਕਾਲ ਤਖਤ ਸਾਹਿਬ ਜਿਹੜਾ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਆ, ਉਹਦੀ ਉਹਦੀ ਹੈ।
ਮਹਾਨ ਹੈ, ਬਿਲਕੁਲ ਜੀ, ਵਧੀਆ।
ਮੁੱਖ ਮੰਤਰੀ ਸਾਹਿਬ ਨੂੰ ਵੀ ਚਾਹੀਦਾ ਕਿ ਤੁਸੀਂ ਪੋਲੀਟੀਕਲ ਲੜਾਈ ਲੜੋ, ਲੇਕਿਨ ਧਰਮ ਨੂੰ ਜਦੋਂ ਧਰਮ ਦੀ ਰਾਜਨੀਤੀ ਕਰੋਗੇ ਨਾ ਤੁਸੀਂ, ਧਰਮ ਨੂੰ ਜਦੋਂ ਤੁਸੀਂ ਰਾਜਨੀਤਿਕ ਹਿੱਤਾਂ ਵਾਸਤੇ ਇਸਤੇਮਾਲ ਕਰੋਗੇ, ਇਹ ਜਾਤੀ ਤੌਰ ਤੇ ਵੀ ਨੁਕਸਾਨਦਾਇਕ ਹੈ ਤੇ ਪੰਜਾਬ ਵਾਸਤੇ ਵੀ ਨੁਕਸਾਨਦਾਇਕ ਹੈ, ਔਰ ਪੰਜਾਬ ਭੁਗਤ ਚੁੱਕੇ ਇਸ ਗੱਲ ਨੂੰ।
ਲੜੋ, ਬਿਲਕੁਲ ਜੀ, ਇਸਤੇਮਾਲ ਕਰੋਗੇ ਨੁਕਸਾਨ,
ਸੋ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਮੁੱਦੇ ਨੂੰ, ਧਰਮ ਜਿਹੜਾ ਹੈਗਾ ਬਹੁਤ ਬਹੁਤ ਨਾਜ਼ੁਕ ਮੁੱਦਾ ਹੈ, ਇਸ ਨਾਜ਼ੁਕ ਮੁੱਦੇ ਨੂੰ ਤੁਸੀਂ ਰਾਜਸੀ ਰੋਟੀਆਂ ਸੇਕਣ ਵਾਸਤੇ ਇਸਤੇਮਾਲ ਨਾ ਕਰੋ।
ਬਿਲਕੁਲ ਜੀ, ਨਾ ਕਰੋ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਤੁਸੀਂ ਵੇਖ ਰਹੇ ਹੋ ਸਾਡਾ YouTube channel Bakhtaur Dhillon, ਨਾਲ Instagram ਤੇ Facebook page. ਸਾਨੂੰ ਦਿਓ ਇਜਾਜ਼ਤ ਤੇ ਸਤਿ ਸ੍ਰੀ ਅਕਾਲ।